ਇੱਕ ਪਾਸੇ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦਾ ਇੱਕ ਵਾਰ ਫਿਰ ਤੋਂ ਪੇਚਾ ਪੈ ਗਿਆ ਹੈ, ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਹੀ ਉਲਝਦੀਆਂ ਦਿਖਾਈ ਦੇ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਦਿੱਲੀ ਕੂਚ ਕਰਨ ਵਾਲੀਆਂ ਜਥੇਬੰਦੀਆਂ ਦੇ ਆਗੂ ਸਰਵਣ ਸਿੰਘ ਪੰਧੇਰ ਤੇ ਮਨਜੀਤ ਸਿੰਘ ਰਾਏ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿੱਥੇ ਉਹਨਾਂ ਨੇ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਭਾਵ ਕਿ SKM ਪੋਲੀਟੀਕਲ ਦੇ ਉੱਤੇ ਤਿੱਖੇ ਸਵਾਲ ਚੁੱਕੇ ਹੈ, ਤਿੱਖੇ ਸ਼ਬਦੀ ਵਾਰ ਕੀਤੇ ਹੈ। ਤੁਹਾਨੂੰ ਦੱਸ ਦਈਏ ਕਿ SKM ਜਿਨ੍ਹਾਂ ਦੇ ਵੱਲੋਂ ਪਹਿਲਾਂ ਸਮਰਥਨ ਨਹੀਂ ਦਿੱਤਾ ਗਿਆ ਸੀ ਇਸ ਦਿੱਲੀ ਕੂਚ ਨੂੰ ਲੈ ਕੇ, ਹਾਲਾਂਕਿ ਉਹਨਾਂ ਨੇ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਜ਼ਰੂਰ ਦਿੱਤਾ ਸੀ ਤੇ ਬੀਤੇ ਦਿਨੀ ਟਰੈਕਟਰ ਮਾਰਚ ਕੱਢਣ ਦਾ ਵੀ ਜਿਹੜਾ ਸੱਦਾ ਉਹ ਦਿੱਤਾ ਗਿਆ ਸੀ ਤੇ ਪੁਖਤਾ ਤੌਰ ਦੇ ਉੱਤੇ ਟਰੈਕਟਰ ਮਾਰਚ ਪੂਰੇ ਦੇਸ਼ ਭਰ ਦੇ ਵਿੱਚ ਕੱਢਿਆ ਵੀ ਗਿਆ ਹੈ। ਪਰ ਇਸੇ ਦੇ ਦਰਮਿਆਨ ਮਨਜੀਤ ਸਿੰਘ ਰਾਏ ਤੇ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ SKM ਦਿੱਲੀ ਜਾਣ ਦੇ ਲਈ ਸਹਿਮਤੀ ਨਹੀਂ ਦੇ ਰਿਹਾ ਸੀ। ਉਹਨਾਂ ਆਖਿਆ ਕਿ SKM ਜਿੱਥੇ ਕਹਿੰਦਾ ਹੈ ਕਿ ਸਾਨੂੰ ਸੱਦਾ ਨਹੀਂ ਦਿੱਤਾ ਗਿਆ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਦਿੱਲੀ ਕੂਚ ਕਰਨ ਤੋਂ ਪਹਿਲਾਂ, ਪਰ ਉੱਥੇ ਹੀ ਹੁਣ ਸਰਵਣ ਸਿੰਘ ਪੰਧੇਰ ਤੇ ਮਨਜੀਤ ਸਿੰਘ ਰਾਏ ਨੇ ਆਖਿਆ ਹੈ ਕਿ ਸਾਡੀਆਂ ਤੇਰਾਂ ਤੋਂ ਚੌਦਾਂ ਦੇ ਕਰੀਬ ਜਿਹੜੀਆਂ ਮੀਟਿੰਗਾਂ ਨੇ ਉਹ ਪਹਿਲਾਂ ਹੋ ਗਈਆਂ ਸੀ। ਬਕਾਇਦਾ ਉਹਨਾਂ ਨੇ ਇੱਕ ਨਿਊਜ਼ ਚੈਨਲ ਨੂੰ ਇੰਟਰਵਿਊ ਦਿੰਦਿਆਂ ਹੋਇਆਂ ਆਖਿਆ ਹੈ ਕਿ ਅਸੀਂ ਤੁਹਾਨੂੰ ਤੇਰਾਂ ਦੀਆਂ ਤੇਰਾਂ ਤੇਰਾਂ ਚੌਦਾਂ ਮੀਟਿੰਗਾਂ ਦੀ ਪੂਰੀ ਡਿਟੇਲ ਦੇ ਦਿੰਨੇ ਆ ਤੇ ਇਸ ਡਿਟੇਲ ਦੇਖਣ ਤੋਂ ਬਾਅਦ ਦੇ ਵਿੱਚ ਤੁਸੀਂ ਖੁਦ ਫੈਸਲਾ ਕਰੋ ਕਿ ਜੋ SKM ਕਹਿ ਰਿਹਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਆਖਿਆ ਕਿ SKM ਨੇ ਕਿਹਾ ਸੀ ਕਿ ਤੁਸੀਂ ਅਨਾੜੀ ਹੋ। SKM ਦੇ ਵਿੱਚ ਇੱਕ ਆਗੂ ਨੇ ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ, ਇਹ ਕਹਿਣਾ ਹੈ ਸਰਵਣ ਸਿੰਘ ਪੰਧੇਰ ਹੋਰਾਂ ਦਾ। ਉਹਨਾਂ ਨੇ ਆਖਿਆ ਕਿ ਕੁਲਵੰਤ ਸਿੰਘ ਸੰਧੂ ਨੇ ਆਖਿਆ ਸੀ ਕਿ ਤੁਸੀਂ ਅਨਾੜੀ ਹੋ ਤੇ ਇਸ ਤਰੀਕੇ ਦੇ ਨਾਲ ਸੈਂਟਰ ਦੇ ਨਾਲ ਤੁਸੀਂ ਮੱਥਾ ਨਹੀਂ ਲਾ ਸਕਦੇ ਹੋ। ਤੇ ਸਾਡੀਆਂ ਤੇਰਾਂ ਮੀਟਿੰਗਾਂ ਹੋਈਆਂ ਨੇ, ਪੰਧੇਰ ਨੇ ਵੀ ਗੱਲ ਆਖੀ ਹੈ ਤੇ ਮਨਜੀਤ ਸਿੰਘ ਰਾਏ ਹੋਰਾਂ ਨੇ ਵੀ ਗੱਲਬਾਤ ਕਰਦਿਆਂ ਕਿਹਾ ਕਿ SKM ਪੋਲੀਟੀਕਲ ਸਾਡੇ ਨਾਲ ਸਹਿਮਤੀ ਨਹੀਂ ਪ੍ਰਗਟਾ ਰਿਹਾ ਸੀ, ਦਿੱਲੀ ਕੂਚ ਦੇ ਹੱਕ ਦੇ ਵਿੱਚ ਨਹੀਂ ਸੀ। ਰੀਜ਼ਨ ਕੀ ਸੀ ਇਸ ਬਾਰੇ ਤਾਂ ਉਹੀ ਦੱਸ ਸਕਦੇ ਆ। ਉਹਨਾਂ ਦਾ ਕਹਿਣਾ ਹੈ ਕਿ ਪਰ ਜਦੋਂ ਅਸੀਂ SKM ਦੇ ਨਾਲ ਗੱਲ ਕੀਤੀ ਸੀ ਕਿ ਇੱਕ ਵਾਰ ਫਿਰ ਤੋਂ ਆਪਾਂ ਨੂੰ ਕੇਂਦਰ ਸਰਕਾਰ ਦੇ ਖਿਲਾਫ ਲਾਮਬੰਦ ਹੋਣਾ ਪਏਗਾ, ਆਵਾਜ਼ ਚੁੱਕਣੀ ਪਏਗੀ, ਤਾਂ ਕਿਹਾ ਗਿਆ ਕਿ ਪਹਿਲਾਂ ਵਰਗਾ ਅੰਦੋਲਨ ਮੁੜ ਤੋਂ ਅਗਲੇ ਕਈ ਸਾਲਾਂ ਤੱਕ, ਕਈ ਦਹਾਕਿਆਂ ਤੱਕ ਨਹੀਂ ਹੋ ਸਕਦਾ। ਸੋ ਇਸ ਤਰੀਕੇ ਦੇ ਨਾਲ ਇਹ ਗੱਲ ਆਖੀ ਗਈ ਤੇ ਹੁਣ ਇੱਕ ਵਾਰ ਫਿਰ ਤੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਸੰਬੰਧਿਤ ਨੇ, ਉਹ ਦਿੱਲੀ ਕੂਚ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਡਟੀਆਂ ਹੋਈਆਂ ਨੇ। ਸਾਹਮਣੇ ਵਾਲੇ ਪਾਸਿਓਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਆਪਣੀ ਫੋਰਸ ਲਗਾ ਕੇ ਉਹਨਾਂ ਨੂੰ ਰੋਕਣ ਦੀ ਜਿਹੜੀ ਪੁਰਜੋਰ ਕੋਸ਼ਿਸ਼ ਹੈ ਉਹ ਵੀ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਪੜੇਵਾਰ ਝੜਪ ਵੀ ਹੋਈ ਹੈ, ਪੁਲਿਸ ਦੇ ਅਧਿਕਾਰੀਆਂ ਦੀ ਵੀ ਜਾਨ ਗਈ ਤੇ ਨਾਲ ਦੀ ਨਾਲ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੇ ਵੀ ਗੋਲੀ ਲੱਗਣ ਦੇ ਚੱਲਦੇ ਪ੍ਰਾਣ ਤਿਆਗ ਦਿੱਤੇ ਸੀ, ਆਪਣੀ ਜਿਹੜੇ ਸਵਾਸ ਨੇ ਉਹ ਤਿਆਗ ਦਿੱਤੇ ਸੀ। ਤੇ ਇਧਰਲੇ ਪਾਸੇ ਇਸ ਤਰੀਕੇ ਦਾ ਸਿਨੈਰੀਓ ਬਣਿਆ ਪਿਆ, ਆਏ ਦਿਨ ਅਥਰੂ ਗੈਸ ਚੱਲਣ ਦੀਆਂ ਖਬਰਾਂ ਆਉਂਦੀਆਂ ਨੇ, ਆਏ ਦਿਨ ਰਬੜ ਪੈਲੇਟਸ, ਬੁਲੇਟਸ ਚੱਲਣ ਦੀਆਂ ਗੱਲਾਂ ਆਉਂਦੀਆਂ ਨੇ, ਆਏ ਦਿਨ ਸਿਲਵਰ ਬੰਬ ਚੱਲਣ ਦੀਆਂ ਗੱਲਾਂ ਆਉਂਦੀਆਂ ਨੇ, ਪਰ ਦੂਸਰੇ ਪਾਸੇ SKM ਜਿਹੜਾ ਲਗਾਤਾਰ ਇਹ ਗੱਲ ਆਖ ਰਿਹਾ ਸੀ ਕਿ ਸਾਨੂੰ ਦਿੱਲੀ ਜਾਣ ਤੋਂ ਪਹਿਲਾਂ ਸਾਡੇ ਨਾਲ ਵਾਰਤਾ ਨਹੀਂ ਕੀਤੀ ਗਈ, ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਸਾਡੇ ਨਾਲ ਰਾਬਤਾ ਕਾਇਮ ਕਰਕੇ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ, ਤਾਂ ਉਸੇ ਚੀਜ਼ ਦੇ ਉੱਤੋਂ ਪਰਦਾ ਚੁੱਕਦਿਆਂ ਹੁਣ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਨੇ ਆਖਿਆ ਕਿ ਅਸੀਂ ਲਗਭਗ ਤੇਰਾਂ ਤੋਂ ਚੌਦਾਂ ਦੇ ਕਰੀਬ ਜਿਹੜੀਆਂ ਮੀਟਿੰਗਾਂ ਨੇ SKM ਦੇ ਨਾਲ ਕੀਤੀਆਂ ਸੀ ਤੇ ਸਾਨੂੰ ਉਸ ਮੀਟਿੰਗਾਂ ਦੇ ਵਿੱਚ ਇਹ ਗੱਲ ਆਖੀ ਗਈ ਕਿ ਤੁਸੀਂ ਅਨਾੜੀ ਹੋ, ਤੁਸੀਂ ਕੇਂਦਰ ਦੇ ਨਾਲ ਮੱਥਾ ਹੁਣ ਨਹੀਂ ਲਾ ਸਕਦੇ, ਜੋ ਅੰਦੋਲਨ ਹੋਣਾ ਸੀ ਉਹ ਦੋ ਸਾਲ ਪਹਿਲਾਂ ਹੋ ਚੁੱਕਿਆ, ਦੁਬਾਰਾ ਤੋਂ ਤੁਸੀਂ ਨਹੀਂ ਕਰ ਸਕਦੇ। ਤੇ ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਕੁਲਵੰਤ ਸਿੰਘ ਸੰਧੂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਅਨਾੜੀ ਹੋ ਤੇ ਤੁਸੀਂ ਦਿੱਲੀ ਨਹੀਂ ਜਾ ਸਕਦੇ, ਤਾਂ ਉਸ ਤੋਂ ਬਾਅਦ ਦੇ ਵਿੱਚ ਦਿੱਲੀ ਕੂਚ ਦੀ ਕਾਲ ਦਿੱਤੀ ਜਾਂਦੀ ਹੈ। ਹਾਲਾਂਕਿ ਤੇਰਾਂ ਤਰੀਕ ਨੂੰ ਜਗਜੀਤ ਸਿੰਘ ਡੱਲੇਵਾਲ ਤੇ ਸਰਵਰ ਸਿੰਘ ਪੰਧੇਰ ਹੋਰਾਂ ਦੀ ਜਿਹੜੀ ਜਥੇਬੰਦੀਆਂ ਨੇ ਉਹ ਕਹਿੰਦੀਆਂ ਨੇ ਕਿ ਅਸੀਂ ਦਿੱਲੀ ਕੂਚ ਕਰਨਾ, ਤਾਂ ਦੂਜੇ ਪਾਸੇ ਸੋਲਾਂ ਤਰੀਕ ਨੂੰ, ਭਾਵ ਕਿ ਸੋਲਾਂ ਫਰਵਰੀ ਲੰਘੀ ਸੋਲਾਂ ਫਰਵਰੀ ਨੂੰ ਜਿਹੜੀ SKM ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਭਾਰਤ ਬੰਦ ਕੀਤਾ ਜਾਏਗਾ ਕਾਰਪੋਰੇਟ ਕਾਰਪੋਰੇਟ ਦੇ ਖਿਲਾਫ ਆਵਾਜ਼ ਚੁੱਕਣ ਦੇ ਲਈ ਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਆਵਾਜ਼ ਚੁੱਕਣ ਦੇ ਲਈ। ਪਰ ਇਸ ਤੋਂ ਪਹਿਲਾਂ ਤੇਰਾਂ ਨੂੰ ਦਿੱਲੀ ਕੂਚ ਦੀ ਗੱਲ ਕੀਤੀ ਜਾਂਦੀ ਹੈ। ਬਾਰਡਰ ਦੇ ਉੱਤੇ ਬੜਾ ਕੁਝ ਹੁੰਦਾ, ਚਾਹੇ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰ ਲਈਏ। ਹਾਲਾਂਕਿ ਡੱਬਵਾਲੀ ਬਾਰਡਰ ਦੇ ਉੱਤੇ ਸਥਿਤੀ ਹੈ ਜਿਹੜੀ ਉਹ ਸ਼ਾਂਤਮਈ ਬਣੀ ਹੋਈ ਹੈ, ਪਰ ਇਹਨਾਂ ਦੋਨਾਂ ਬਾਰਡਰਾਂ ਦੇ ਉੱਤੇ ਵੱਡਾ ਕਨਫਲਿਕਟ ਹੁੰਦਾ ਹੈ। ਦੂਸਰੇ ਪਾਸਿਓਂ ਇੱਕ ਪਾਸੇ ਜਿੱਥੇ ਕਿਸਾਨ ਇਹ ਕਹਿ ਰਹੇ ਹੁੰਦੇ ਨੇ ਕਿ ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਤਾਂ ਦੂਜੇ ਪਾਸੇ SKM ਪਹਿਲਾਂ ਤੋਂ ਚੁੱਪ ਰਹਿੰਦਾ ਹੈ, ਪਰ ਬਾਅਦ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਦੀ ਵੀ ਗੱਲ ਸਾਹਮਣੇ ਆ ਜਾਂਦੀ, ਉਹਨਾਂ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਤੇ ਨਾਲ ਦੀ ਨਾਲ ਗੁਰਨਾਮ ਸਿੰਘ ਚੜੂਨੀ ਕਹਿ ਦਿੰਦੇ ਆ ਕਿ ਜੇਕਰ ਮੁਲਾਕਾਤ ਕਰਕੇ ਸਾਡੇ ਨਾਲ ਇੱਕ ਕਮੇਟੀ ਬਣਾਈ ਜਾਵੇ ਜਿਹਦੇ 'ਚ ਅੱਧੇ ਅੱਧੇ ਮੈਂਬਰ ਨੇ ਜਿਹੜੇ ਦੋਹਾਂ ਪਾਰਟੀਆਂ ਦੇ ਹੋਣਗੇ, SKM ਦੇ ਵੀ ਹੋਣਗੇ ਤੇ ਦਿੱਲੀ ਕੂਚ ਕਰਨ ਵਾਲੀਆਂ ਜਥੇਬੰਦੀਆਂ ਦੇ ਵੀ ਹੋਣਗੇ, ਤੇ ਗੱਲਬਾਤ ਕਰਕੇ ਅਸੀਂ ਤੁਹਾਡਾ ਸਮਰਥਨ ਕਰਨ ਦੇ ਲਈ ਤਿਆਰ ਹਾਂ, ਅਸੀਂ ਤੁਹਾਡੇ ਨਾਲੋਂ ਛੋਟੇ ਬਣ ਕੇ ਤੁਹਾਡੇ ਨਾਲ ਚੱਲਣ ਦੇ ਲਈ ਤਿਆਰ ਹਾਂ। ਪਰ ਇਸ ਸਭ ਦੇ ਦਰਮਿਆਨ ਹੁਣ SKM ਦੇ ਉੱਤੇ ਵੱਡੇ ਸਵਾਲ ਚੁੱਕੇ ਗਏ ਨੇ। ਸਰਵਣ ਸਿੰਘ ਪੰਧੇਰ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਸਾਨੂੰ ਅਨਾੜੀ ਕਿਹਾ ਗਿਆ ਸੀ, ਸਾਡੀਆਂ ਤੇਰਾਂ ਚੌਦਾਂ ਮੀਟਿੰਗਾਂ ਵੀ ਹੋਈਆਂ, ਇਸ ਕਰਕੇ ਉਹ ਕੋਰਾ ਝੂਠ ਬੋਲ ਰਹੇ ਆ ਜਿਸ ਤਰੀਕੇ ਦੇ ਨਾਲ SKM ਦੇ ਵੱਲੋਂ ਇਹ ਸਭ ਕੁਝ ਕਿਹਾ ਜਾ ਰਿਹਾ। ਤੇ ਹੁਣ ਅੱਗੇ ਕੀ ਕੁਝ ਹੋਏਗਾ ਇਹਦੇ ਤੇ ਜ਼ਰੂਰ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਇਸੇ ਸਭ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਅਸੀਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕੀ ਕੁਝ ਕਿਹਾ ਆਓ ਤੁਹਾਨੂੰ ਸੁਣਾ ਦਿੰਦੇ ਹਾਂ।